ਚੌਧਰੀ ਸੁਨੀਲ ਕੁਮਾਰ ਜਾਖੜ, ਜਿਹੜਾ ਕਿ ਸਾਡੇ ABOHAR ਹਲਕੇ ਤੋਂ ਹੀ ਨੇ, ਅੱਜ ਉਹਨਾਂ ਨੇ ਹਰੇ ਸਾਫੇ ਤੇ ਬਹੁਤ ਤੰਜ ਕੱਸੇ ਨੇ, ਕਿਸਾਨ ਯੂਨੀਅਨ ਤੇ ਬਹੁਤ ਤੰਜ ਕੱਸੇ ਨੇ।
ਕਦੇ ਵੀ ਕੋਈ ਵੀ, ਚਾਹੇ ਝੋਨੇ ਦਾ ਸੀਜ਼ਨ ਰਿਹਾ, ਚਾਹੇ ਕਣਕ ਦਾ ਸੀਜ਼ਨ ਰਿਹਾ, ਪੇਮੈਂਟ ਜਿਹੜੀ ਐਮਐਸਪੀ ਦੀ ਹੈ ਉਹ ਤੇ ਕਿਤੇ ਵੀ ਕੋਈ ਕਿਸੇ ਨੂੰ ਅੜਚਨ ਆਈ ਹੋਵੇ ਤਾਂ ਉਹਦਾ ਦੇਣਦਾਰ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਮੈਂ ਉਸ ਸਵਾਲ ਦਾ ਮੈਂ ਦੇਣਦਾਰ।
ਐਮਐਸਪੀ ਦਾ ਕੋਈ ਮੁੱਦਾ ਨਹੀਂ, ਉਹ ਤਾਂ ਪਿਛਲੇ 10 ਸਾਲਾਂ ਤੋਂ ਲਗਾਤਾਰ ਖਾਤਿਆਂ 'ਚ ਪੈਸੇ ਆ ਰਹੇ ਨੇ। ਵੀ ਜਥੇਬੰਦੀਆਂ ਐਡਾ ਕਿਉਂ ਡਰਦੀਆਂ ਨੇ ਇਹਨਾਂ ਤੋਂ, ਇਹਨਾਂ ਦਾ ਜਵਾਬ ਨਹੀਂ ਦਿੰਦੀਆਂ। ਜਾਖੜ ਸਾਹਿਬ ਨੂੰ ਜਵਾਬ ਦਿਆਂਗੇ।
ਉਹ ਦੋਨੋਂ ਫਸਲਾਂ ਮਿਲਾ ਕੇ ਇਸ 24 ਦੇ ਸਾਲ ਦੇ ਅੰਦਰ ਕਿੱਥੇ 32,000 ਕਰੋੜ ਰੁਪਏ, ਕਿੱਥੇ 70,000 ਕਰੋੜ ਰੁਪਏ, 32 ਦੀ 64,000 ਤੇ ਪੇਮੈਂਟ ਹੋਈ ਹੈ 70,000 ਕਰੋੜ ਰੁਪਏ।
ਆ ਹਰੇ ਸਾਫੇ ਵਾਲਿਆਂ ਨੇ ਐਮਐਸਪੀ ਤੇ ਨਰਮਾ ਰੋਲਾ ਪਾ ਕੇ ਵਿਖਾਇਆ। ਤੁਸੀਂ ਕਿੱਥੇ ਸੀ ਜਦੋਂ ਸੀਸੀਆਈ ਨਰਮਾ ਨਹੀਂ ਖਰੀਦ ਕਰ ਰਹੀ ਸੀ? ਤੁਹਾਡੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ।
ਤੇ ਆ ਮਸਲਾ ਸਿਰਫ ਕਿਸੇ ਹਾੜੀ ਦੀ ਫਸਲ ਦਾ ਨਹੀਂ, 10 ਸਾਲ ਹੋ ਗਏ ਸਾਹਿਬ। 10 ਸਾਲ ਦੇ ਅੰਦਰ ਕਦੇ ਵੀ ਕੋਈ ਵੀ, ਚਾਹੇ ਝੋਨੇ ਦਾ ਸੀਜ਼ਨ ਰਿਹਾ, ਚਾਹੇ ਕਣਕ ਦਾ ਸੀਜ਼ਨ ਰਿਹਾ, ਪੇਮੈਂਟ ਜਿਹੜੀ ਐਮਐਸਪੀ ਦੀ ਹੈ ਉਹ ਤੇ ਕਿਤੇ ਵੀ ਕੋਈ ਕਿਸੇ ਨੂੰ ਅੜਚਨ ਆਈ ਹੋਵੇ ਤਾਂ ਉਹਦਾ ਦੇਣਦਾਰ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਮੈਂ ਉਸ ਸਵਾਲ ਦਾ ਮੈਂ ਦੇਣਦਾਰ, ਮੈਂ ਉਹਦਾ ਜਵਾਬ ਦਿੰਦਾ, ਪਰ ਕਿਤੇ ਕਿਸੇ ਕਿਸਮ ਦੀ ਕੋਈ ਮਸਲਾ ਨਹੀਂ ਆਇਆ। ਇਹਦੇ ਨਾਲ ਹੀ ਸੰਬੰਧਿਤ ਮਸਲਾ ਆ ਜਾਂਦਾ ਹੈ ਵੀ ਮੈਂ ਕੁਝ ਆਂਕੜੇ ਪੜ੍ਹਦਾ ਤੁਹਾਨੂੰ, ਮੈਂ ਪਹਿਲਾਂ ਦੁਹਰਾ ਰਿਹਾ ਕਿਉਂਕਿ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਫਿਰ ਉਹਦੀ ਕੋਈ ਕਿਸੇ ਕਿਸਮ ਦਾ ਕੋਈ ਰਿਐਕਸ਼ਨ ਆਇਆ ਨਹੀਂ। ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿਉਂਕਿ ਸਾਡੀ ਕਲੈਕਟਿਵ ਮੈਮਰੀ ਬੜੀ ਛੋਟੀ ਹੁੰਦੀ ਹੈ, ਲੋਕ ਭੁੱਲ ਜਾਂਦੇ ਹੈ। 10 ਦਿਨ ਪੁਰਾਣੀ ਗੱਲ ਹੋ ਗਈ, ਪਤਾ ਨਹੀਂ ਕੀ ਕਹਿ ਗਿਆ ਸੀ ਜਾਖੜ। ਸੋ ਜਾਖੜ is again, ਮੈਂ ਦੁਬਾਰਾ ਉਹ ਕਹਿ ਰਿਹਾ ਗੱਲ ਸਰ। 2014 ਦੇ ਅੰਦਰ ਸਾਹਿਬ ਕਣਕ ਦੀ ਐਮਐਸਪੀ ਦੀ ਪੇਮੈਂਟ ਤੇ ਝੋਨੇ ਦੀ ਜਿਹੜੀ ਪੇਮੈਂਟ ਹੈ, ਦੋਨੋਂ ਮਿਲਾ ਕੇ 32,211 ਕਰੋੜ ਰੁਪਏ ਪੰਜਾਬ ਦੇ ਕਿਸਾਨਾਂ ਨੂੰ ਆ ਪੇਮੈਂਟ ਹੋਈ ਸੀ। 32,211 ਕਰੋੜ ਰੁਪਏ। 10 ਸਾਲ ਹੋ ਗਏ, 10 ਫਸਲਾਂ ਚੱਕੀਆਂ ਗਈਆਂ। 2024 ਉਹਦੇ ਵਿੱਚ 23 ਵਾਲੀ ਫਸਲ ਝੋਨੇ ਵਾਲੀ, ਕਿਉਂਕਿ ਪਿਛਲੀ ਫਸਲ ਗਿਣੀ ਜਾਂਦਾ ਮੈਂ ਅੱਜ ਤਾਈਂ ਤਾਂ, ਅੱਗੇ ਵਾਲੀ ਤਾਂ ਦੇਖਾਂਗੇ 24 ਦੇ ਜਦੋਂ ਆਊਗੀ। ਉਹ ਦੋਨੋਂ ਫਸਲਾਂ ਮਿਲਾ ਕੇ ਇਸ 24 ਦੇ ਸਾਲ ਦੇ ਅੰਦਰ 70,385 ਕਰੋੜ ਰੁਪਏ ਸਨ। ਕਿੱਥੇ 32,000 ਕਰੋੜ ਰੁਪਏ, ਕਿੱਥੇ 70,000 ਕਰੋੜ ਰੁਪਏ। ਦੁੱਗਣੀ ਕਿੰਨੀ ਹੁੰਦੀ ਹੈ ਜੀ 32 ਦੀ? 64,000।
ਤੇ ਪੇਮੈਂਟ ਹੋਈ ਹੈ 70,000 ਕਰੋੜ ਰੁਪਏ।
ਫਿਰ ਆਮਦਨ ਕਿਵੇਂ ਦੁੱਗਣੀ ਹੋਣ ਦਾ ਕੋਈ ਹੋਰ ਫਾਰਮੂਲਾ ਹੈ ਤਾਂ ਮੈਨੂੰ ਉਹ ਦੱਸ ਦਿਓ ਸਾਹਿਬ। ਮੇਰੇ ਕਹਿਣ ਦਾ ਭਾਵ ਹੈ ਵੀ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਸੀ ਵੀ ਕਿਸਾਨ ਦੀ ਆਮਦਨ ਵਧਾਈ ਜਾਵੇ, ਉਹਦੇ ਤੇ
ਆਪਣੇ ਉਸ ਟੀਚੇ ਤੇ ਪਹੁੰਚੇ ਹੈ। ਉਹਦੇ 'ਚ ਕਿਸਾਨਾਂ ਦੀ ਮਿਹਨਤ, ਕਿਸਾਨਾਂ ਨੇ ਫਸਲ ਵਧਾਈ। ਜ਼ਮੀਨ ਤਾਂ ਉਨੀ ਹੈ ਸਾਹਿਬ, ਉਹੀ 30-32 ਲੱਖ ਹੈਕਟੇਅਰ ਜਿਹੜੀ ਆਪਾਂ ਜਿਹਦੇ ਤੇ ਕਰੀ ਜਾਂਦੇ ਆ ਬਿਜਾਈ, ਉਹ ਤਾਂ ਸਾਰੀ ਇੱਕ ਇੱਕ ਕੋਈ ਖੂੜ ਹੀ ਨਹੀਂ ਛੱਡਦੇ ਆਪਾਂ। ਉੱਥੇ ਉਨੀ ਫਸਲ ਹੈ, ਉਹੀ ਹੈ। ਉਹਦੇ ਉੱਤੇ ਕਿਸਾਨਾਂ ਦੀ ਮਿਹਨਤ ਕਰਕੇ ਕਦੇ ਝਾੜ ਘਟ ਜਾਂਦਾ ਹੈ, ਕਦੇ ਕੁਝ ਘੱਟ ਵੱਧ ਜਾਂਦਾ ਹੈ। ਐਤਕੀ 1 ਕਰੋੜ 30 ਲੱਖ ਹੈ। ਇੱਕ ਵਾਰੀ ਪਿਛਲੇ 2-3 ਸਾਲ ਪਹਿਲਾਂ 1 ਕਰੋੜ 17 ਲੱਖ 'ਚ ਰਹਿ ਗਈ ਸੀ ਕਣਕ, ਐਤਕੀ ਇੱਕ 30 ਨੂੰ ਹੱਥ ਪਾ ਲਿਆ ਆਪਾਂ। ਪਰ ਆਹ ਕਿਸਾਨਾਂ ਦੀ ਬਦੌਲਤ ਹੈ। ਇਸੇ ਤਰ੍ਹਾਂ ਬਜਟ ਦੀ ਗੱਲ ਕਰ ਲਓ,
ਕਿਸਾਨੀ ਬਜਟ ਜਿਹੜਾ ਹੈ, ਕਿਸਾਨੀ ਨੂੰ ਤਾਂ ਜੀ ਅੱਖੋਂ ਪਰੋਖੇ ਕਰ ਰੱਖਿਆ, ਕੋਈ ਧਿਆਨ ਹੀ ਨਹੀਂ ਕਰਦਾ, ਬੀਜੇਪੀ ਸਰਕਾਰ ਕੋਈ ਦੇਖਦੀ ਨਹੀਂ।
ਉਹਦੇ ਤੇ ਮੈਂ ਚਾਨਣਾ ਪਾ ਦਿਆਂ ਸਾਹਿਬ, ਕੋਈ ਇਸ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀ ਉੱਥੇ ਦਿੱਲੀ ਦੇ ਅੰਦਰ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਜਿਸ ਤਰ੍ਹਾਂ ਤੁਸੀਂ ਵੀ ਕਿਹਾ ਇੱਕ ਦਿਨ, ਜਿਹੜਾ ਤੁਸੀਂ ਵੀ ਉਹਨਾਂ ਨੂੰ ਕੋਟ ਕੀਤਾ ਚੌਧਰੀ ਚਰਨ ਸਿੰਘ ਨੂੰ, ਵੀ ਕਿਸਾਨ ਨੂੰ ਇੱਕ ਅੱਖ ਇੱਥੇ ਰੱਖਣੀ ਚਾਹੀਦੀ ਆਪਣੇ ਖੇਤ ਤੇ, ਫਸਲ ਤੇ। ਇੱਕ ਨਿਗਾਹ ਚੌਧਰੀ ਚਰਨ ਸਿੰਘ ਕਹਿੰਦੇ ਸੀ ਵੀ ਉੱਥੇ ਰੱਖੋ ਪਾਰਲੀਮੈਂਟ ਦੇ ਅੰਦਰ ਕਿ ਉੱਥੇ ਕੀ ਪਾਲਿਸੀ ਬਣ ਰਹੀ ਹੈ, ਕੀ ਕਰ ਰਹੇ ਹੈ, ਕੀ ਤੁਹਾਡੇ ਵਾਸਤੇ ਕਰ ਰਹੇ, ਉਹਦੇ ਤੇ ਵੀ ਨਿਗਾਹ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਹੁਣ ਕਿਸਾਨੀ ਇੱਕ ਬਹੁਤ ਵੱਡਾ ਨੈਸ਼ਨਲ ਮੁੱਦੇ ਦੇ ਇਲਾਵਾ ਜਿੱਥੇ ਸਾਡਾ ਨਿੱਜੀ ਮੁੱਦਾ ਹੈ, ਉਹਦੇ ਤੇ ਸਾਨੂੰ ਰੱਖਣਾ ਜ਼ਰੂਰੀ ਹੈ। ਉਹਦਾ ਦੱਸ ਦਿਆਂ ਮੈਂ, 13-14 ਦੇ ਬਜਟ ਦੇ ਅੰਦਰ ਲਾਸਟ ਜਿਹੜਾ ਬਜਟ ਯੂਪੀਏ ਸਰਕਾਰ ਨੇ ਪੇਸ਼ ਕੀਤਾ ਸੀਗਾ, ਉਹ 21,900 ਕਰੋੜ ਰੁਪਏ ਦਾ ਰੱਖਿਆ ਸੀ, 21,900 ਕਰੋੜ ਰੁਪਏ। ਆ ਜਿਹੜਾ ਹੁਣ 23-24 ਵਾਲਾ ਬਜਟ ਆਇਆ ਹੈ, ਇਹਦੇ ਵਿੱਚ 1 ਲੱਖ ਹੋਰ ਜੋੜ ਦਿਓ, 1,25,000
ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ ਸਾਹਿਬ।
ਅੱਜ ਚੌਧਰੀ ਸੁਨੀਲ ਕੁਮਾਰ ਜਾਖੜ, ਜਿਹੜਾ ਕਿ ਸਾਡੇ ABOHAR ਹਲਕੇ ਤੋਂ ਹੀ ਨੇ, ਅੱਜ ਉਹਨਾਂ ਨੇ ਹਰੇ ਸਾਫੇ ਤੇ ਬਹੁਤ ਤੰਜ ਕੱਸੇ ਨੇ, ਕਿਸਾਨ ਯੂਨੀਅਨ ਤੇ ਬਹੁਤ ਤੰਜ ਕੱਸੇ ਨੇ ਤੇ ਬਿਮਾਰੀ ਸ਼ਬਦ ਵੀ ਉਹਨਾਂ ਵਰਤਿਆ ਵੀ ਐਮਐਸਪੀ ਦਾ ਕੋਈ ਮੁੱਦਾ ਨਹੀਂ, ਉਹ ਤਾਂ ਪਿਛਲੇ 10 ਸਾਲਾਂ ਤੋਂ ਲਗਾਤਾਰ ਖਾਤਿਆਂ 'ਚ ਪੈਸੇ ਆ ਰਹੇ ਨੇ। ਤਾਂ ਜੇ ਜਾਖੜ ਸਾਹਿਬ ਦਾ ਜਵਾਬ ਨਾ ਦਿੱਤਾ ਤੇ ਫਿਰ ਸਾਡੇ ਤੇ ਸਵਾਲ ਉੱਠਣਗੇ ਵੀ ਜਥੇਬੰਦੀਆਂ ਐਡਾ ਕਿਉਂ ਡਰਦੀਆਂ ਨੇ ਇਹਨਾਂ ਤੋਂ, ਇਹਨਾਂ ਦਾ ਜਵਾਬ ਨਹੀਂ ਦਿੰਦੀਆਂ। ਤੇ ਜਾਖੜ ਸਾਹਿਬ ਨੂੰ ਜਵਾਬ ਦਿਆਂਗੇ। ਜਾਖੜ ਸਾਹਿਬ, ਜਿਹੜਾ ਤੁਸੀਂ ਐਮਐਸਪੀ ਦਾ ਮੁੱਦਾ ਚੱਕਿਆ, ਹਰੇ ਸਾਫੇ ਤੇ ਤੰਜ ਕੱਸਿਆ, ਮੈਂ ਨਹੀਂ ਜਾਵਾਂਗਾ ਇੰਡੀਆ ਵਾਲੇ ਵੱਡੇ ਮਸਲੇ ਤੇ, ਪੂਰੇ ਇੰਡੀਆ ਦੇ ਕਿਸਾਨਾਂ ਦੀ ਨਹੀਂ ਗੱਲ ਕਰਾਂਗਾ। ਮੈਂ ਸਿਰਫ ਤੁਹਾਨੂੰ ਤੁਹਾਡੇ ਹਲਕੇ ਦੀ ਲਿਆਵਾਂਗਾ ਅੱਜ, ABOHAR ਹਲਕੇ ਤੇ, ਕਿਉਂਕਿ ਤੁਹਾਡੇ ਪਰਿਵਾਰ ਕੋਲ ਹਿੰਦੁਸਤਾਨ ਦੇ ਵੱਡੇ ਅਹੁਦੇ ਰਹੇ ਨੇ, ਹੁਣ ਵੀ ਤੁਹਾਡੇ ਕੋਲ ਵੱਡੇ ਅਹੁਦੇ ਹੀ ਨੇ। ਜਾਖੜ ਸਾਹਿਬ, ਤੁਸੀਂ ਐਮਐਸਪੀ ਤੇ ਗੱਲ ਕਰ ਰਹੇ ਹੋ, ਤੁਹਾਡੇ ਹਲਕੇ ਵਿੱਚ ਨਰਮਾ ਬੜੀ ਵੱਡੀ ਗਿਣਤੀ ਵਿੱਚ ਬੀਜਿਆ ਜਾਂਦਾ ਹੈ, ਉਹ ਐਸ ਵਾਰ ਕਿਵੇਂ ਰੁਲਿਆ? ਸੀਸੀਆਈ ਜਿਹੜੀ ਕਿ ਇੱਕ ਕੇਂਦਰੀ ਅਦਾਰਾ ਸੀ ਤੇ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਸੀ, ਤੇ ਤੁਹਾਡੇ ਹਲਕੇ ਵਿੱਚ ਆ ਹਰੇ ਸਾਫੇ ਵਾਲਿਆਂ ਨੇ ਐਮਐਸਪੀ ਤੇ ਨਰਮਾ ਰੌਲਾ ਪਾ ਕੇ ਵਕਾਇਆ। ਤੁਸੀਂ ਕਿੱਥੇ ਸੀ ਜਦੋਂ ਸੀਸੀਆਈ ਨਰਮਾ ਨਹੀਂ ਖਰੀਦ ਕਰਦੀ ਸੀ? ਤੁਹਾਡੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ। ਕੀ ਸਰੋਂ ਐਮਐਸਪੀ ਤੇ ਵਿਕ ਰਹੀ? ਕੀ ਗੁਆਰੀ ਐਮਐਸਪੀ ਤੇ ਵਿਕ ਰਹੀ? ਝੋਨੇ ਦਾ ਜਿਹੜਾ ਤੁਸੀਂ ਮਸਲਾ ਚੱਕਦੇ ਜੀ, ਝੋਨਾ ਤਾਂ ਆਪਣੇ ਜਿਹੜੇ ਇਲਾਕੇ ਵਿੱਚ ਬਹੁਤ ਘੱਟ ਹੁੰਦਾ। ਤੁਸੀਂ ਕਿਹਾ ਤੁਸੀਂ ਗੁੰਮਰਾਹ ਕਰਦੇ ਜੇ, ਛੋਟੇ ਕਿਸਾਨਾਂ ਦੀ ਗੱਲ ਨਹੀਂ ਕਰਦੇ, ਤੁਸੀਂ ਸ਼ੁਭਕਰਨ ਮਰਾਇਆ। ਸ਼ੁਭਕਰਨ ਮਾਰਿਆ ਕਿਹਨੇ? ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ ਸੀ, ਬਾਰਡਰ ਤੇ ਕਿਸਾਨ ਸ਼ਹੀਦ ਹੋਇਆ। ਮੈਂ ਇੱਥੇ ਤੁਹਾਨੂੰ ਤਰਕ ਨਾਲ ਗੱਲ ਕਰਾਂਗਾ। ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਰਹੇ। ਆ ਕਿੰਨੂ ਵਾਲੀ ਆਲਮਗੜ੍ਹ ਵਾਲੀ ਫੈਕਟਰੀ ਜਿਹੜੀ ਜੂਸ ਫੈਕਟਰੀ ਹੈ ਪੰਜਾਬ ਐਗਰੋ ਦੀ, ਇਹ ਹਰੇ ਸਾਫੇ ਵਾਲਿਆਂ ਨੇ ਚਲਾਈ। ਤੁਹਾਡੇ ਤੋਂ ਡੱਕਾ ਭੰਨ ਨਹੀਂ ਹੋਇਆ। ਫਿਰ ਤੁਹਾਨੂੰ ਗੁੱਸਾ ਬਹੁਤ ਆਉਂਦਾ ਜੇ ਗੱਲਾਂ ਤੁਹਾਡੇ ਨਾਲ ਖਰੀਆਂ ਕਰੀਏ। ਅਸੀਂ ਫਾਜ਼ਿਲਕਾ ਜਾ ਕੇ ਡੀਸੀ ਦਫ਼ਤਰ ਅੱਗੇ ਸੰਘਰਸ਼ ਕੀਤਾ, ਕਿਸਾਨ ਵੀਰ ਗਏ ਸੀ। ਅਗਰ ਉੱਥੇ ਕੋਈ ਕਿਸਾਨ ਸ਼ਹੀਦ ਹੋ ਜਾਂਦਾ, ਉਹ ਜਥੇਬੰਦੀਆਂ ਨਹੀਂ ਮਰਾਇਆ, ਜਥੇਬੰਦੀਆਂ ਆਪਦੇ ਹੱਕਾਂ ਲਈ ਜਾਂਦੀਆਂ ਨੇ। ਤੇ ਜਦੋਂ ਸ਼ਾਂਤਮਈ ਸੰਘਰਸ਼ ਕਰਨ ਜਾਂਦੇ ਆ ਤਾਂ ਫਿਰ ਅੱਗੋਂ ਸਰਕਾਰਾਂ ਜਦੋਂ ਜ਼ਬਰ ਜ਼ੁਲਮ ਢਾਉਣ ਲੱਗ ਪੈਣ, ਉੱਥੇ ਕਿਸਾਨਾਂ ਦਾ ਕੀ ਦੋਸ਼? ਜਾਖੜ ਸਾਹਿਬ, ਤੁਸੀਂ ਗੱਲ ਕਰੋਗੇ? ਜਿਹੜਾ ਗੰਗਾਨਗਰ, ABOHAR, ਗੁਮਿਆਲ, ਹਿੰਦ ਪਾਕਿਸਤਾਨ ਦਾ ਇੱਕ ਮਹੀਨਾ ਬਾਰਡਰ ਬਣਾਈ ਰੱਖਿਆ, ਤੁਹਾਡੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ। ਤੁਸੀਂ ਹਰੇ ਸਾਫੇ ਵਾਲਿਆਂ ਤੇ ਤੰਜ ਕੱਸੋਗੇ? ਲਖੀਮਪੁਰੀ ਕਾਂਡ ਜਿਹੜਾ ਹੋਇਆ, ਸ਼ਰੇਆਮ ਮਿਸ਼ਰੇ ਦੇ ਮੁੰਡੇ ਨੇ ਗੱਡੀ ਚੜ੍ਹਾ ਕੇ ਕਿਸਾਨ ਸ਼ਹੀਦ ਕੀਤਾ ਗਿਆ ਤੇ ਉਹਨਾਂ ਪਰਿਵਾਰਾਂ ਦੇ ਪਰਚੇ ਵੀ ਦਰਜ ਹੋਏ। ਤੇ ਹੁਣ ਤੁਹਾਡੀ ਜ਼ਮੀਰ ਮਰ ਗਈ ਤੇ ਇਹਦੇ ਵਿੱਚ ਸਾਡਾ ਕੀ ਕਸੂਰ? ਤੁਸੀਂ ਬੜੀਆਂ ਵੱਡੀਆਂ ਗੱਲਾਂ ਕਰਦੇ ਜੀ। ਜਿਹੜੇ ਮੈਂ ਇੱਥੇ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦਾ, ਸ਼ਾਇਦ ਤੁਸੀਂ ਆਪ ਦੀ ਬਣ ਜਾਂਦੇ। ਜਿਹੜੀਆਂ ਹਰਿਆਣੇ ਦੀਆਂ ਪਹਿਲਵਾਨ ਕੁੜੀਆਂ ਸੀ, ਜਿੱਥੋਂ ਤੱਕ ਮੈਨੂੰ ਲੱਗਦਾ ਉਹ ਜਾਟ ਪਰਿਵਾਰ ਚ ਸੀ, ਤੇ ਜਿਹਦੇ ਤੇ ਉਹਨਾਂ ਨੇ ਸ਼ੋਸ਼ਣ ਕਰਨ ਦਾ ਇਲਜ਼ਾਮ ਲਾਇਆ, ਉਹਦੇ ਮੁੰਡੇ ਨੂੰ ਟਿਕਟ ਦਿੱਤੀ ਗਈ। ਤੁਹਾਡੇ ਮੂੰਹੋਂ ਇੱਕ ਵੀ ਦਰਦ ਨਹੀਂ ਨਿਕਲਿਆ ਕਿ ਇੱਕ Y+ ਸੁਰੱਖਿਆ ਲਈ ਤੁਹਾਡੀ ਜ਼ਮੀਰ ਮਰ ਗਈ।
ਬੜੇ ਵੱਡੇ ਜਾਖੜ ਸਾਹਿਬ, ਗੱਲਾਂ ਕਰਨੀਆਂ ਸੌਖੀਆਂ ਨੇ। ਫਿਰ ਜਿਵੇਂ ਮਣੀਪੁਰ ਵਿੱਚ ਔਰਤ ਨੂੰ ਨੰਗੀ ਕਰਕੇ ਘੁਮਾਇਆ ਗਿਆ, ਅਤਿਆਚਾਰ ਕੀਤਾ ਗਿਆ, ਉਦੋਂ ਤੁਹਾਡੀ ਆਤਮਾ ਕਿੱਥੇ ਸੀ? ਨਹਿਰੀ ਪਾਣੀ ਦਾ ਜਿਹੜਾ ਮਸਲਾ ਆਪਣੇ ABOHAR ਹਲਕੇ ਦਾ ਹੀ ਲਾ ਲਓ, 5264 ਕਿਊਸਕ ਸਾਨੂੰ ਗੁਰਦਿੱਤੀ ਵਾਲੇ ਹੈੱਡ ਤੇ ਚਾਹੀਦਾ ਹੈ। ਅੱਜ ਤੱਕ ਸਾਨੂੰ 4000 3800 ਕਿਊਸਕ ਤੋਂ ਵੱਧ ਪਾਣੀ ਨਹੀਂ ਮਿਲ ਰਿਹਾ। ਕਦੀ ਤੁਸੀਂ ਆਵਾਜ਼ ਬੁਲੰਦ ਕੀਤੀ? ਉਹ ਵੀ ਪਾਣੀ ਦੀ ਮੇਜ਼ਰਮੈਂਟ ਹਰੇ ਸਾਫੇ ਵਾਲਿਆਂ ਨੇ ਕਰਾਈ ਸੀ। ਤੁਹਾਡੀ ਯਾਦਾਸ਼ਤ ਕਿਤੇ ਕਮਜ਼ੋਰ ਨਾ ਹੋ ਗਈ ਹੋਵੇ, ਤੁਹਾਨੂੰ ਦੱਸ ਦਈਏ ਕਿ ਗੰਗ ਕਨਾਲ ਨਹਿਰ ਜਿਹਦਾ BBM ਵੱਲੋਂ ਸ਼ੇਅਰ ਨਿਰਧਾਰਿਤ 1500 ਕਿਊਸਕ ਕੀਤਾ ਗਿਆ ਹੈ, ਉਹਦੇ ਵਿੱਚ 25-2600 ਕਿਊਸਕ ਪਾਣੀ ਚੱਲ ਰਿਹਾ ਹੈ। ਉੱਥੇ ਤੁਹਾਡੀ ਜ਼ੁਬਾਨ ਨੂੰ ਕਿਉਂ ਤਾਲਾ ਲੱਗ ਜਾਂਦਾ ਜਾਖੜ ਸਾਹਿਬ, ਜਦ ਕਿ ਟਾਈਲਾਂ ਤੇ ਆਪਣੇ ਇਲਾਕੇ ਦੇ ਲੋਕ ਬੈਠੇ ਨੇ ਜਿਹੜੇ ਨਹਿਰੀ ਪਾਣੀ ਦੀ ਘਾਟ ਕਰਕੇ ਤੜਫ ਰਹੇ ਨੇ, ਬਾਗ ਬਾਗ ਸੁੱਕ ਰਹੇ ਨੇ। ਜਾਖੜ ਸਾਹਿਬ, ਆਪਾਂ ਕਿੱਥੇ ਸਟੈਂਡ ਕਰਦੇ ਹਾਂ? ਤੁਸੀਂ ਇੱਕ ਦੱਸੋ, ਤੁਹਾਡੇ ਕੋਲ ਵੱਡੇ ਅਹੁਦੇ ਰਹੇ, ਤੁਸੀਂ ABOHAR ਵਿੱਚ ਕੀ ਕੀਤਾ? ਤੁਸੀਂ ਜੇ ਕਿਸਾਨ ਜਥੇਬੰਦੀਆਂ, ਠੀਕ ਹੈ ਤੁਸੀਂ ਸਵਾਲ ਕੀਤਾ, ਜਥੇਬੰਦੀਆਂ ਦੇ ਆਗੂ ਜਿਹੜੇ ਨੇ ਇਹ ਆਪੋ ਆਪਣੇ ਨੰਬਰ ਬਣਾਉਣ ਲਈ ਅਲੱਗ-ਅਲੱਗ ਰਾਹ ਚੁਣਦੇ ਨੇ। ਹਾਂ ਠੀਕ ਹੈ, ਛੋਲਿਆਂ ਵਿੱਚ ਕੋਕਰੂ ਕਈ ਵਾਰੀ ਹੋ ਜਾਂਦੇ ਨੇ, ਆ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ। ਠੀਕ ਹੈ, ਜਥੇਬੰਦੀਆਂ ਵਿੱਚ ਵੀ ਸਾਰੇ ਮਾੜੇ ਨਹੀਂ ਤੇ ਸਾਰੇ ਦੁੱਧ ਦੇ ਧੋਤੇ ਵੀ ਨਹੀਂ। ਪਰ ਜਾਖੜ ਸਾਹਿਬ, ਤੁਸੀਂ ਕਿਹੜੇ ਮੂੰਹ ਨਾਲ ਗੱਲ ਕਰਦੇ ਜੀ? ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ। ਤੁਸੀਂ ਇੱਕ ਮੁੱਖ ਮੰਤਰੀ ਦਾ ਅਹੁਦਾ ਤੁਹਾਨੂੰ ਨਹੀਂ ਮਿਲਿਆ, ਤੁਸੀਂ ਬੜਾ ਹਿੰਦੂ ਕਾਰਡ ਖੇਡਿਆ, ਮੇਰਾ ਇਹ ਗੁਨਾਹ ਸੀ, ਮੈਂ ਹਿੰਦੂ ਸੀ। ਤੇ ਜਾਖੜ ਸਾਹਿਬ, ਜਿਹੜੇ ਅਸੀਂ 750 ਕਿਸਾਨ ਸ਼ਹੀਦ ਕਰਵਾ ਕੇ ਆਏ ਆ, ਤੇ ਅਸੀਂ ਆਪਦੇ ਸਵਾਲ ਹੀ ਨਹੀਂ ਪੁੱਛ ਸਕਦੇ ਬੀਜੇਪੀ ਤੋਂ? ਅਸੀਂ ਆਪ ਵਾਲਿਆਂ ਨੂੰ ਵੀ ਘੇਰਨੇ ਆ, ਜੇ ਆਪ ਵਾਲੇ ਆਉਂਦੇ ਨੇ ਅਸੀਂ ਉਹਨਾਂ ਨੂੰ ਵੀ ਸਵਾਲ ਜਵਾਬ ਕਰਨੇ ਆ। ਮੁੱਖ ਮੰਤਰੀ ਆਇਆ ਸੀ ਭਾਅ ਵਾਲੇ, ਅਸੀਂ ਗਏ ਸੀ, ਜੇ ਉਹਨੇ ਉੱਥੇ ਸਾਨੂੰ ਗ੍ਰਿਫਤਾਰ ਕਰ ਲਿਆ, ਉਹਦੇ ਵਿੱਚ ਸਾਡਾ ਕੀ ਗੁਨਾਹ ਹੈ? ਜੇ ਹੁਣ ਲੀਡਰ ਜਿਹੜੇ ਨੇ ਲੋਕਤੰਤਰ ਵਿੱਚ ਵਿਸ਼ਵਾਸ ਹੀ ਨਹੀਂ ਰੱਖਦੇ, ਆਪਦੀ ਮਨਮਰਜ਼ੀ ਕਰਦੇ ਨੇ, ਪਾਵਰ ਦਾ ਮਿਸਯੂਜ਼ ਕਰਦੇ ਨੇ, ਤੇ ਉਹਦੇ ਵਿੱਚ ਸਾਡਾ ਕੀ ਕਸੂਰ ਹੈ? ਤੁਸੀਂ ਬਰਨਾਲੇ ਕਿਸਾਨਾਂ ਵਿੱਚ, ਵਪਾਰੀਆਂ ਵਿੱਚ ਵਿਵਾਦ ਖੜਾ ਹੋਇਆ, ਬੜੀ ਮਾੜੀ ਗੱਲ ਹੈ, ਮੈਂ ਨਹੀਂ ਚੰਗਾ ਸਮਝਦਾ। ਤੁਸੀਂ ਉਹਦੇ ਤੇ ਬੜਾ ਕਿੰਤੂ ਪਰੰਤੂ ਕੀਤਾ ਵੀ ਇਹਨਾਂ ਹਰੇ ਸਾਫੇ ਵਾਲਿਆਂ ਨੂੰ ਉੱਥੇ ਲਾਇਸੈਂਸ ਮਿਲ ਗਿਆ, ਤੇ ਤੁਸੀਂ ਥੋੜਾ ਜਿਹਾ ਉਹਨੂੰ ਹਿੰਦੂ ਵਾਲਾ ਵੀ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦੇ ਜੇ। ਜਾਖੜ ਸਾਹਿਬ, ਤੁਸੀਂ ਕਿਹੜੇ ਮੂੰਹ ਨਾਲ ਹਿੰਦੂ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦੇ ਜੇ, ਦੱਸੋ? ਮੈਂ ਸਮਝਣਾ ABOHAR ਵਿੱਚ ਸਭ ਤੋਂ ਜ਼ਿਆਦਾ ਅਤਿਆਚਾਰ, ਪਰਚੇ, ਜੇ ਤੁਸੀਂ ਛਿੱਤਰ ਮਾਰੇ ਨੇ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਉਹਨਾਂ ਵਿੱਚ ਜ਼ਿਆਦੀ ਗਿਣਤੀ ਹਿੰਦੂ ਵੀਰਾਂ ਦੀ ਹੋਵੇਗੀ। ਤੁਸੀਂ ਇੱਕ ਮੁੱਦਾ ਦੱਸੋ ਜਿੰਦੇ ਤੁਸੀਂ ਵੱਡੇ ਮੁੱਦੇ ਸਾਰੇ ਛੱਡ ਦਿਓ, ਤੁਸੀਂ ABOHAR ਦੇ ਭਲੇ ਵਾਸਤੇ ਕੀ ਕੀਤਾ? ਇੱਕ ਮੁੱਦਾ ਸਾਨੂੰ ਗਿਣਾ ਦਿਓ। 28% ਨਹਿਰੀ ਪਾਣੀ ਇਸ ਟਾਈਮ ਪੂਰੇ ਪੰਜਾਬ ਵਿੱਚ ਚੱਲ ਰਿਹਾ ਹੈ, ਖੇਤਾਂ ਨੂੰ ਮਿਲ ਰਿਹਾ ਹੈ, ਤੇ ਕ੍ਰਿਸ਼ਨ ਕੁਮਾਰ ਦਬਾਅ ਪਾ ਰਿਹਾ ਵਪਾਰੀਆਂ ਤੇ, ਪਟਵਾਰੀਆਂ ਤੇ ਵੀ ਇਹਨੂੰ 100% ਦਾ ਅੰਕੜਾ ਪੇਸ਼ ਕਰੋ, ਮੈਨੂੰ ਨਹੀਂ ਪਤਾ ਜਿਵੇਂ ਮਰਜ਼ੀ ਕਰੋ। ਉੱਥੇ ਤੁਹਾਡੀ ਜ਼ੁਬਾਨ ਕਿਉਂ ਚੁੱਪ ਹੋ ਗਈ? ਕਿਉਂਕਿ ਤੁਹਾਡੀ ਸੈਂਟਰ 'ਚ ਸਰਕਾਰ ਹੈ ਤੇ ਇੱਥੇ ਤੁਸੀਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਨਹੀਂ ਬੋਲੇ, ਕਿਉਂਕਿ ਤੁਸੀਂ ਦੂਜੇ ਸਾਰੀ ਤੁਹਾਡੀ ਮਿਲੀ ਭੁਗਤ, ਦੂਜੇ ਰਾਜਾਂ ਵਿੱਚ ਫਾਇਦੇ ਲੈਣੇ ਨੇ। ਇਹ ਜਿਹੜੇ ਹਰੇ ਸਾਫੇ ਵਾਲੇ ਨੇ ਨਾ, ਅੱਜ ਇਹਨਾਂ ਕਰਕੇ ਹੀ ਪੰਜਾਬ ਵਿੱਚ ਕਿਸਾਨ ਬਚੇ ਹੋਏ ਨੇ। ਫਿਰ ਤੁਸੀਂ ਮਜ਼ਦੂਰਾਂ ਦਾ ਮੁੱਦਾ ਚੱਕਿਆ। ਤੁਸੀਂ ਜਿਹੜੀ ਤੁਹਾਡੀ ਬੀਜੇਪੀ ਪਾਰਟੀ ਰਾਮ ਮੰਦਿਰ ਦੀ ਗੱਲ ਕਰਦੀ, ਪਿੱਛੇ ਜਿਹਾ ਉਦਘਾਟਨ ਹੋਇਆ, ਉੱਥੇ ਸਾਡੇ ਜਿਹੜੇ ਦੇਸ਼ ਦੇ ਰਾਸ਼ਟਰਪਤੀ ਨੇ ਉਹਨਾਂ ਨੂੰ ਤੁਸੀਂ ਕਿਉਂ ਨਹੀਂ ਬੁਲਾਇਆ? ਜਾਖੜ ਸਾਹਿਬ, ਓਪਨ ਚੈਲੰਜ ਹੈ। ਸਾਡੇ ਇਲਾਕੇ ਵਿੱਚ ਸਾਡੇ ਮੇਘਵਾਲ ਭਰਾ ਵੀ ਬੈਠੇ ਨੇ, ਇਹਨਾਂ ਨੂੰ ਕੋਈ ਤੁਸੀਂ ਇੱਕ ਤੀਰਥ ਸਥਾਨ ਤੇ ਜਾ ਕੇ ਦਿਖਾ ਦਿਓ ਜਿੱਥੇ ਤੁਹਾਨੂੰ ਇਹਨਾਂ ਨੂੰ ਜੇ ਜਾਤ ਪਾਤ ਦਾ ਪਤਾ ਲੱਗ ਜੇ ਤੇ ਮੰਦਰਾਂ 'ਚ ਵੜਨ ਨਹੀਂ ਦਿੰਦੇ। ਕਈ ਅਜਿਹੇ ਮੰਦਰ ਨੇ। ਤੁਸੀਂ ਜਿਹੜੀ ਧਰਮ ਦੀ ਤੁਹਾਡੀ ਪਾਰਟੀ ਰਾਜਨੀਤੀ ਕਰਦੀ, ਤੁਸੀਂ ਮਜ਼ਦੂਰਾਂ ਦੀ ਗੱਲ ਕਰੋਗੇ? ਸ਼ਰਮ ਆਉਣੀ ਚਾਹੀਦੀ ਜਾਖੜ ਸਾਹਿਬ, ਇਹ ਜਿਹੀਆਂ ਗੱਲਾਂ ਤੋਂ ਤੁਹਾਨੂੰ ਬਾਜ ਆਉਣਾ ਚਾਹੀਦਾ ਹੈ।